ਲੰਘੇ ਕੱਲ੍ਹ ਤੋਂ ਅਚਾਨਕ ਨਵੇਂ ਅਕਾਲੀ ਦਲ ਦੀ ਚਰਚਾ ਸ਼ੁਰੂ ਹੋ ਗਈ ਹੈ। ਨਵਾਂ ਅਕਾਲੀ ਦਲ ਹੈ ਕੀ, ਇਸ ਬਾਰੇ ਵੱਖ-ਵੱਖ ਟਿੱਪਣੀਆਂ ਹੁਣ ਤੱਕ ਬੜੀਆਂ ਦਿੱਤੀਆਂ ਜਾ ਚੁੱਕੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਇੱਕ ਨਵੀਂ ਪਾਰਟੀ ਦਾ ਗਠਨ ਜਿਹੜਾ ਉਹ ਕੀਤਾ ਜਾ ਸਕਦਾ ਆ। ਚੌਦਾਂ ਜਨਵਰੀ ਨੂੰ, ਯਾਨੀ ਕਿ ਮਾਘੀ ਮੇਲੇ ਦੌਰਾਨ, ਮਾਘੀ ਕਾਨਫਰੰਸ ਦੌਰਾਨ ਇਹ ਵੱਡਾ ਫੈਸਲਾ ਸੁਣਾਇਆ ਜਾ ਸਕਦਾ, ਲੋਕਾਂ ਸਾਹਮਣੇ ਰੱਖਿਆ ਜਾ ਸਕਦਾ। ਚਰਚਾਵਾਂ ਤੇਜ਼ ਹੋ ਗਈਆਂ ਔਰ ਹੁਣ ਇਸ ਨਵੀਂ ਪਾਰਟੀ ਨੂੰ ਨਵਾਂ ਅਕਾਲੀ ਦਲ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ। ਪਰ ਹੁਣ ਇਸ ਨੈਰੇਟਿਵ ਦੇ ਨਾਲ ਇੱਕ ਹੋਰ ਚਰਚਾ ਛਿੜ ਗਈ ਹੈ ਕਿ ਕੀ ਇਸ ਨਵੀਂ ਪਾਰਟੀ ਦੇ ਪ੍ਰਧਾਨ ਦੇ ਇਵਜ਼ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਅੱਗੇ ਆ ਸਕਦੇ ਨੇ। ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਦਾ ਮੁੱਦਾ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਹਾਲਾਂਕਿ SGPC ਦੀ ਜਿਹੜੀ ਅੰਦਰੂਨ ਕਮੇਟੀ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮੁੱਦੇ ਦੇ ਵਿੱਚ ਸਮੇਂ ਮਿਆਦ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ, ਉਹ 'ਚ ਇਜ਼ਾਫਾ ਕਰ ਦਿੱਤਾ ਗਿਆ, ਇੱਕ ਮਹੀਨੇ ਦਾ ਸਮਾਂ ਹੋਰ ਵਧਾ ਦਿੱਤਾ ਗਿਆ ਔਰ ਇੱਕ ਮਹੀਨਾ ਹੋਰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਆਪਣੀਆਂ ਸੇਵਾਵਾਂ ਤੋਂ ਇੱਕ ਪਾਸੇ ਰਹਿਣਗੇ, ਸਸਪੈਂਡਡ ਜਿਹਨੂੰ ਕਹਿ ਸਕਦੇ ਹਾਂ ਉਹ ਰਹਿਣਗੇ, ਔਰ ਉਸੇ ਦਰਮਿਆਨ ਜਾਂਚ ਵੀ ਜਿਹੜੀ ਆ ਉਹ ਕੀਤੀ ਜਾਵੇਗੀ ਤਿੰਨ ਮੈਂਬਰੀ ਕਮੇਟੀ ਦੀ। ਇਸੇ ਚੀਜ਼ ਨੂੰ ਲੈ ਕੇ ਫਿਲਹਾਲ ਚਰਚਾਵਾਂ ਹੁਣ ਤੇਜ਼ ਨੇ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਇਸ ਨਵੀਂ ਪਾਰਟੀ ਦੇ ਪ੍ਰਧਾਨ ਬਣ ਸਕਦੇ ਨੇ, ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਨਵੀਂ ਪਾਰਟੀ ਦਾ ਪ੍ਰਧਾਨ ਬਣਾਇਆ ਜਾ ਸਕਦਾ ਆ। ਹਾਲਾਂਕਿ ਇਸ ਪਾਰਟੀ ਦੇ ਵਿੱਚ ਕੌਣ ਹੋਵੇਗਾ, ਕਿਸ ਤਰ੍ਹਾਂ ਇਹ ਪਾਰਟੀ ਬਣੇਗੀ, ਇਸ ਦੀ ਰੂਪਰੇਖਾ ਕੀ ਹੋਵੇਗੀ, ਉਹ ਸਾਰਾ ਕੁਝ ਅਜੇ ਚੌਦਾਂ ਤਰੀਕ ਦੀ ਕਾਨਫਰੰਸ ਨੂੰ ਦੱਸਿਆ ਜਾ ਸਕਦਾ ਆ। ਪਰ ਉਹਦੇ ਦਰਮਿਆਨ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ ਜਿਵੇਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਇੱਕ ਨਵਾਂ ਅਕਾਲੀ ਦਲ ਬਣਨ ਜਾ ਰਿਹਾ ਔਰ ਗਿਆਨੀ ਹਰਪ੍ਰੀਤ ਸਿੰਘ ਉਹਦੇ ਪ੍ਰਧਾਨ ਹੋ ਸਕਦੇ ਆ, ਜਦੋਂ ਇਸ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੂੰ ਉਸ ਵੇਲੇ ਪੁੱਛਿਆ ਗਿਆ ਸੀ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਨਾ ਨੁੱਕਰ ਨਹੀਂ ਸੀ ਕੀਤੀ। ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਵੀ ਇਹ ਗੱਲ ਆਖੀ ਸੀ ਕਿ ਜੋ ਸੰਗਤਾਂ ਨੂੰ ਪ੍ਰਵਾਨ ਹੋਵੇਗਾ ਉਹ ਕੀਤਾ ਜਾਵੇਗਾ। ਖੈਰ, ਹੁਣ ਇਹ ਪ੍ਰਤੀਤ ਹੁੰਦਾ ਹੈ ਕਿ ਇਹ ਨਵਾਂ ਧੜਾ ਜਿਹੜਾ ਬਣਨ ਜਾ ਰਿਹਾ ਸਿਆਸਤ ਦੇ ਵਿੱਚ, ਜਿਹੜਾ ਖਲਾ ਹੁਣ ਭਰਨ ਜਾ ਰਿਹਾ, ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਆਪਣੇ ਨਾਲ ਲੈ ਕੇ ਤੁਰ ਸਕਦਾ ਆ। ਲੰਘੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਦੀ ਮੁਲਾਕਾਤ ਹੁੰਦੀ ਹੈ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਨਾਲ। ਹੁਣ ਇਹਨੂੰ ਉਸ ਮੀਟਿੰਗ ਦੇ ਨਾਲ ਵੀ ਜੋੜ ਕੇ ਵੇਖਿਆ ਜਾ ਰਿਹਾ ਕਿ ਹੋ ਸਕਦਾ ਕਿ ਉਹ ਮੀਟਿੰਗ ਇਸੇ ਪਲਾਨ ਦੀ ਇਨੀਸ਼ੀਏਸ਼ਨ ਹੋਵੇ, ਹੋ ਸਕਦਾ ਕਿ ਉਸ ਮੀਟਿੰਗ ਦੇ ਵਿੱਚ ਇਸੇ ਪਲਾਨ ਨੂੰ ਇਨੀਸ਼ੀਏਟ ਕੀਤਾ ਗਿਆ ਹੋਵੇ ਜਾਂ ਇਸ ਪਲਾਨ ਸੰਬੰਧੀ ਕੋਈ ਚਰਚਾਵਾਂ ਜਿਹੜੀਆਂ ਨੇ ਉਸ ਵੇਲੇ ਕੀਤੀਆਂ ਗਈਆਂ ਹੋਣ। ਹਾਲਾਂਕਿ ਇਸ ਗੱਲ ਦੀ ਕੋਈ ਪ੍ਰਮਾਣਿਕਤਾ ਨਹੀਂ ਦਿੱਤੀ ਜਾ ਸਕਦੀ, ਪਰ ਜ਼ਰੂਰ ਹਰ ਇੱਕ ਮੀਟਿੰਗ ਨੂੰ ਲੈ ਕੇ, ਹਰ ਇੱਕ ਚਰਚਾ ਨੂੰ ਲੈ ਕੇ, ਹਰ ਇੱਕ ਮੀਟਿੰਗ ਨੂੰ ਲੈ ਕੇ ਬਾਜ ਅੱਖ ਜਿਹੜੀ ਆ ਉਹ ਲੋਕਾਂ ਦੀ ਬਣੀ ਹੋਈ ਹੈ। ਹੁਣ ਵੇਖਣਾ ਹੋਵੇਗਾ ਕਿ ਅਸਲ ਸੱਚਾਈ ਕੀ ਹੈ, ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਦੇ ਹੈ ਨਹੀਂ ਬਣਦੇ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।